ਦਿਖਾ ਕੇ ਲਿਆ ਮੈਨੂੰ, ਕੰਮ ਗਿਣਾ ਕੇ ਲਿਆ।
ਲਾਉਣਾ ਚੁੱਲ੍ਹੇ ਤੇ।
ਉਹ ਐਡੀ ਐਡੀ ਕੰਧਾਂ ਕੱਢਤੀਆਂ, ਪੰਜ ਇੱਕ ਦਾ ਪਾਇਆ ਪੰਜ।
ਵਾਧੂ ਵੱਧ ਖੜਦਾ ਹੁੰਦਾ, ਕਈ ਵਾਰ ਬੁੜੀਆਂ ਤਵਾ ਮਾਰਦੀਆਂ।
ਮੈਨੂੰ ਕਹਿੰਦਾ ਦੱਸੀ ਨਾ ਖੁੱਡੇ ਤੇ ਲਾਉਣੇ ਆ ਵੀ। ਇਕੱਠੇ ਜ਼ੋਰ ਨਹੀਂ ਲਾਉਂਦੇ। ਇੱਕ, ਦੋ, ਤਿੰਨ।
ਲੈ ਵੀ ਫੀਟਰ ਵੀ ਚੱਕ ਲਿਆ ਮੁੰਡਿਆਂ ਨੇ।
ਹੌਲੀ ਰੱਖੀਂ। ਲੈ ਚਾਚਾ ਨੇ ਆਪਣੇ ਆਉਂਦੇ ਨੂੰ ਛੰਡ ਕੱਢਤੀ। ਸ਼ੈਂਪੂ ਸ਼ੈਂਪੂ ਲਿਆ, ਸਰਫਾਂ ਸੁਰਫਾਂ। ਲੋਟ ਆ, ਰੌਲਾ ਪਾ ਦਈਏ ਹੱਲਣ ਲੱਗਿਆ ਤਾਂ। ਮਾਣ ਇੱਜ਼ਤ ਤਹਿਤ ਭਾਈ ਧਰ ਲਿਆਂਦਾ ਉਹ ਪਿੱਛੇ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਸਰਦੂਲਗੜ੍ਹ ਬਠਿੰਡਾ, ਸਿੱਧਾ ਸਰਦੂਲਗੜ੍ਹ।
ਪਰਸੋਂ ਬੋਲੀ ਆ ਸੀ, ਉਹ ਪਿਛਲੇ ਵਾਰ ਅਸੀਂ ਮੋਬਾਈਲ ਲਾਈ ਸੀ।
ਤਾਇਆ, ਓ ਨੰਬਰਦਾਰਾ। ਫਿਰ ਮੈਨੂੰ ਭੇਜ ਦਿਓ।
ਤੇਰੇ ਕੰਮ ਦੀ ਨਹੀਂ।
ਫਿਰ ਮੈਂ ਜਾਂਦਾ ਲੱਗਾ। 13 ਮੱਘਰ, 28 ਨਵੰਬਰ, ਬਰ੍ਹਾ 2024, ਵੀਰਵਾਰ ਦਾ ਦਿਨ, ਸਮਾਂ ਸਵੇਰੇ ਦੇ ਪਤਾ ਨਹੀਂ ਕਿੰਨੇ ਵਜੇ ਹੋਏ ਨੇ। ਮੋਟਰਸਾਈਕਲ ਨਵਾਇਆ ਖੜਾ। ਗੱਗੂ ਕਿਤੇ ਜਾਣ ਦੀ ਤਿਆਰੀ ਕਰਦਾ ਮੈਨੂੰ ਲੱਗਦਾ।
ਕੋਈ ਨਹੀਂ ਹੈਗਾ ਤੇ ਘਰੇ ਪਿਆ ਰਿਹਾ।
ਕੌਣ?
ਸੇਵਕ।
ਕੰਮ ਕੀ ਕਰਦੇ ਸੀ ਤੁਸੀਂ? ਕੀ ਕਰਦੇ ਸੀਗੇ?
ਇੱਟਾਂ ਕੰਧ ਉਧੇੜਨੀ ਆ।
ਹੈਂ?
ਕੰਧ ਉਧੇੜਨੀ ਆ ਭੂਰ ਸਿੰਘ ਵਾਲੀ।
ਉਹ ਤਾਂ ਛੋਟੀ ਜਿਹੀ ਕੰਧ ਆ। ਸਤਿ ਸ੍ਰੀ ਅਕਾਲ ਮਾਸੀ।
ਲੈਟਰ ਤਾਂ ਹੀ
ਇੱਥੇ ਉੱਤੇ ਤਿੰਨ ਚਾਰ ਬੰਦੇ ਲੱਗ ਰਹੇ, ਕੀ ਕਰੀ ਜਾਂਦੇ ਇਹ? ਕ੍ਰਾਸ ਕੱਢਦੇ ਆ। ਹਾਂ ਬਈ।
ਠੀਕ ਹੈ ਜੀ।
ਅੱਗੇ ਤਾਂ ਬਾਹਲਾ ਭੱਜ ਜੂ ਇਹ। ਨਹੀਂ, ਗੇਅਰ 'ਚ ਨਹੀਂ ਹੈਗਾ। ਹੁੱਕਾ ਇੱਥੇ ਪਈ ਸੀ ਰੇਹੜੀ ਤੇ।
ਉਧਰ ਕਿੱਧਰ ਵੜ ਕੇ ਖੜਾ।
ਕੀ ਰੇਹੜੀ ਦਾ ਗੱਲੂ ਨੇ ਕੱਲ੍ਹ ਇੱਟਾਂ ਪਾਈਆਂ ਸੀ ਉਹਦੇ 'ਚ। ਮੈਨੂੰ ਕਹਿੰਦਾ ਉੱਧਰ ਲਾਇਆ, ਉੱਧਰਲੇ ਘਰੇ ਲਾਇਆ ਸੀ। ਕਹਿੰਦਾ ਮੈਂ ਇੱਟਾਂ ਕੱਢਣੀਆਂ ਥੋੜ੍ਹੀਆਂ, ਕਹਿੰਦਾ ਮੈਂ ਵਿਹਲਾ ਆ। ਤੂੰ ਓਏ ਸਕੂਲ ਨਹੀਂ ਗਿਆ? ਕਰੰਡੀ ਵਾਲਿਆ। ਮਿਸਤਰੀ ਭਾਈ ਅੱਜ ਛੁੱਟੀ ਤੇ ਆ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਬਲੌਗ ਥੋੜ੍ਹਾ ਜਿਹਾ ਲੇਟ ਸਟਾਰਟ ਕਰਿਆ, ਤੜਕੇ ਚਾਹ ਪਾਣੀ ਪੀ ਕੇ ਪਏ ਰਹੇ। ਓਏ ਗੱਟਾ ਪਾਟ ਜੂਗਾ। ਤੇ ਕਾਰਿਆਕਰਮ ਅੱਜ ਦਾ ਇਹ ਆ ਨਾ ਯਾਰ, ਡੁੱਲ ਜੂਗਾ। ਹਾਂ, ਪਿਆ ਦਾਂਗੇ, ਹੁਣ ਕੰਮ ਕਰਦੇ ਆ ਮਾੜਾ ਜਿਹਾ। ਹਾਂ, ਪਿਆ ਦਿੰਨੇ ਆ ਪਾਪਾ ਪਾਣੀ, ਕੋਈ ਨਾ ਮੱਝਾਂ ਨੂੰ। ਹਜੇ ਤਾਂ ਸੂਰਜ ਉੱਚਾ ਹੋ ਲੈਣ ਦੇ ਮਾੜਾ ਜਿਹਾ। ਆ ਪਿੱਲਰ ਆਪਣਾ ਧੁਰ ਪਹੁੰਚ ਗਿਆ ਸੀ ਕੱਲ੍ਹ, ਤੇ ਮਿਸਤਰੀ ਕਹਿੰਦਾ ਇਹਨੂੰ ਤੜਕੇ ਉਧੇੜ ਦਿਓ। ਮੈਂ ਕਿਹਾ ਚੱਲ ਕੋਈ ਨਾ, ਦੁਪਹਿਰ ਬਾਅਦ ਇਹਦੀਆਂ ਇੱਟਾਂ ਜਿਹੀਆਂ ਪੱਟ ਦਿਆਂਗੇ, ਜਿਹੜੀਆਂ ਪਾਸੇ ਵਾਲੀ ਸਪੋਰਟ ਲਾ ਕੇ ਭਰਿਆ ਸੀਗਾ ਇਹ, ਤੇ ਇਹ ਉਧੇੜਾਂਗੇ ਆ ਕੇ। ਤੇ ਕੰਮ ਦੋ ਤਿੰਨ ਕੁ ਸੋਚ ਰੱਖੇ ਸੀਗੇ। ਇਹ ਸੀਗਾ ਖੇਤ ਪੁਲੀ ਨੀਵੀਂ ਕਰਕੇ ਆਉਣੀ ਸੀਗੀ। ਚਲੋ ਉਹ ਤਾਂ ਗੱਲ ਹੁਣ ਸ਼ਾਇਦ ਪਤਾ ਨਹੀਂ ਜਾਇਆ ਜਾਊ ਨਾ ਜਾਇਆ ਜਾਊ, ਉਹ ਦੇਖ ਦਿਆਂਗੇ। ਤੇ ਇੱਕ ਇੱਥੇ ਨਿਆਈ ਚ ਫੀਟਰ ਪਿਆ ਗਾ ਕਿਸੇ ਮਿੱਤਰ ਦਾ, ਉਹਨੂੰ ਨਵ੍ਹਾਉਣੇ ਆ, ਛੱਡ ਕੇ ਆਉਣੇ ਆ।
ਫੱਟੀ ਚੱਕ ਉੱਥੋਂ।
ਕਿਹੜੀ ਫੱਟੀ? ਤੈਨੂੰ, ਤੂੰ ਮੈਨੂੰ ਆਖਿਆ ਕਦੋਂ ਆ?
ਓਏ ਆ ਰਹੀ ਆ ਫੇਰ ਕਿੱਥੇ ਹੋਈ?
ਇਹ ਪਤੰਦਰ ਅੱਕੇ ਦਾ ਅੱਕੇ ਹੀ ਰਹਿੰਦਾ।
ਇਹ ਮੋਟਰਸਾਈਕਲ ਨਵਾਇਆ ਖੜਾ, ਮੈਨੂੰ ਪਤਾ ਇਹਨੂੰ ਕਿਸੇ ਨੇ ਟੋਕਤਾ ਹੋਊਗਾ ਵੀ ਤੂੰ ਕਿਸੇ ਪਾਸੇ ਜਾਣਾ ਨਹੀਂ, ਆਹ ਗੱਲ ਹੋਊਗੀ। ਤੇ ਫਿਰ ਦੱਸ ਫਿਰ ਤੂੰ ਕੀ ਕਿਹੜਾ ਪਹਾੜ ਦਾ ਇਹਨੇ ਕੀ ਕੰਮ ਕਰਿਆ ਤੜਕੇ ਉੱਠ ਕੇ ਦੱਸੀ ਸ਼ੁਭ।
ਕੱਲਾ ਮੋਟਰਸਾਈਕਲ ਤੇ ਖੜ ਕੇ ਆਏ ਆ ਘਰੇ ਪਾਣੀ।
ਬਸ ਕੱਲਾ ਮੋਟਰਸਾਈਕਲ ਨਵਾਇਆ, ਹੋਰ ਕੀ ਕੰਮ ਕਰਿਆ ਇਹਨੇ ਦੱਸ?
ਬਥੇਰਾ ਕੁਛ ਕਰਤਾ ਤੜਕੇ ਨੇ।
ਕੰਮ ਗਿਣਾ ਤੂੰ, ਇੱਕ ਕੰਮ ਗਿਣਾ ਦੇ ਮੈਨੂੰ ਵੀ ਆਹ ਕੰਮ ਕਰਤਾ ਅੱਜ।
gym 'ਚ ਹੀ ਧੱਕੇ ਖਾਣਾ।
ਤੂੰ ਦੱਸ, gym 'ਚ ਧੱਕੇ ਤਾਂ ਕਰਮਾਂ ਵਾਲਾ ਹੀ ਖਾਣ ਜਾਂਦਾਗਾ ਸ਼ੇਰ ਵੱਗਿਆ ਹੈ।
ਪਹਿਲਾਂ ਲਾਉਂਦਾ ਹੀ ਰਿਹਾ ਤੂੰ, ਉਦੋਂ ਚੰਗਾ।
ਨਾ 20 ਦਿਨ ਲਾ ਕੇ ਤੂੰ ਅੱਕ ਗਿਆ, ਥੱਕ ਗਿਆ।
ਉਦੋਂ ਤਾਂ ਕਹਿੰਦਾ ਸੀ ਮੈਂ gym ਹੀ ਜਾਣਾ।
ਦੱਸ, ਠੰਡ ਹੋ ਗਈ, ਖੇਸ ਦੱਬਣਾ ਸੌਖਾ। ਕੀ ਕਰਿਆ ਹੋਊ? ਕੰਧ ਤੇ ਇੱਟ ਨਹੀਂ ਪੱਟੀ ਜਮਾਂ। ਪੱਟਣੀ ਹੁਣ, ਪੱਟਣੀ ਨਹੀਂ ਪੱਟਣੀ ਹਲੇ, ਜਦੋਂ ਉਹ ਕੱਢਣੀ ਹੋਊ ਉਦੋਂ ਪੱਟ ਦਿਆਂਗੇ। ਹੋਰ ਕੀ ਕਰਿਆ? ਜਾ ਦਿਖਾ ਕੇ ਲਿਆ ਮੈਨੂੰ, ਕੰਮ ਗਿਣਾ ਕੇ ਲਿਆ।
ਉਹ ਜਾ।
ਕੰਮ ਗਿਣਾ ਕੇ ਲਿਆ।
ਦੀਪਕ ਇਹ ਪੁੱਠੇ ਜਾਂਦਾ ਸੀ।
ਪੀਟਰ ਧੋ ਕੇ ਧਰ ਕੇ ਆਉਣਾਗਾ। ਕਿੱਥੇ ਜਾਂਦਾ ਸੀ ਕਾਲਿਆ ਇਹ ਹੋਵੇ?
ਇਹ ਤਾਂ ਕਿਤੇ ਨਹੀਂ ਜਾਂਦਾ, ਇਹ ਤਾਂ ਉਹੀ ਧੋਤਾ ਹੈ।
ਨਹੀਂ, ਉਹ ਨਹੀਂ ਧੋਂਦਾ ਹੁੰਦਾ ਇਹ। ਤੂੰ ਇਹਦੇ 'ਚ ਮਸਾਲਾ ਜਿਹਾ ਪਾ ਰੱਖਿਆ, ਹੁਣ ਕੀ ਕਰੀ ਜਾਂਦੇ ਆ?
ਮੈਂ ਕੰਮ ਕਰੀ ਜਾਂਦਾ ਘਰੇ।
ਘਰੇ ਹੀ ਕਰ ਦਾਂਗੇ ਉੱਥੇ ਖੁੱਡੇ ਲਵੇ।
ਘਰੇ।
ਇਹੋ ਜਿਹਾ ਕੰਮ ਤੂੰ ਕਰਦਾ ਹੋਵੇਂਗਾ ਜਿਹੋ ਜਿਹਾ ਉਹ ਆ। ਨਿਰਾ ਨਾ ਮਸਾਲਾ ਲਾ ਦੀ, ਬਰੇਤੀ ਪਾ ਲਾ। ਹੋਰ ਮਸਾਲਾ ਲੈਂਗੇ ਨਿਰਾ?
ਮਸਾਲਾ ਬਾਬਾ।
ਕਿੱਥੇ ਲਾਉਂਦਾ ਇੰਨਾ?
ਦੋ ਤਿੰਨ ਕਰੰਡੀਆਂ ਪਾ ਲਾ। ਦੋ ਤਿੰਨ ਬੱਠਲ ਬਣ ਜਾਣਗੇ, ਕੱਢ ਲੈ ਇਹਨੂੰ। ਇੰਨਾ ਨਹੀਂ, ਦੋ ਦੋ ਬਸ ਐਂ ਕਰੰਡੀ ਭਰ ਕੇ ਦੋ ਕਰੰਡੀਆਂ ਪਾ ਲਾ, ਦੋ ਕਰੰਡੀਆਂ ਵਾਧੂ ਨੇ।
ਨਿਰਾ ਥੋੜੀ ਲਾਉਣਾ, ਤੂੰ ਕਿੱਥੇ ਲਾਉਣਾ ਮੈਨੂੰ ਦੱਸ, ਪੁੱਛ ਲੈਂਦਾ।
ਆਹ ਉਹ ਤਾਂ ਲਾਉਣਾ ਚੁੱਲ੍ਹੇ ਤੇ।
ਬੋਝ ਕੇ ਕੱਢ ਦੇ ਇਹਨੂੰ। ਲਓ ਫੜਾ। ਕੋਈ ਨਾ, ਮੈਨੂੰ ਪਤਾ ਚੁੱਲ੍ਹੇ ਤੇ ਲਾਉਣਾ, ਛੱਡ ਦੇ, ਮੈਂ ਕੱਢ ਦੇਣਾ। ਔਖਾ ਹੋਈ ਜਾਂਦਾ ਗਾ।
ਬਸ ਬਸ।
ਓਏ ਇਹ ਬਾਹਲਾ ਇੰਨਾ ਥੋੜੀ ਲੱਗੂਗਾ ਗੁਰੂਆ।
ਤੂੰ ਤਾਂ ਸਾਰੀ ਕੱਢਦੀ ਆ।
ਉਹ ਨਹੀਂ, ਇੰਨਾ ਨਹੀਂ ਲੱਗਦਾ ਹੁੰਦਾਗਾ। ਉਹ ਐਡੀ ਐਡੀ ਕੰਧਾਂ ਕੱਢਤੀਆਂ, ਪੰਜ ਇੱਕ ਦਾ ਪਾਇਆ, ਪੰਜ ਬੱਠਲ ਬਰੇਤੀ ਦੇ, ਇੱਕ ਮਸਾਲੇ ਦਾ, ਐ ਹੁੰਦਾ ਉਹ।
ਮੈਂ ਉੱਥੇ ਜਾ
ਉਹ ਕਾਲਿਆ ਅੱਧਾ ਬੱਠਲ ਪਿਆ, ਇਹ ਮੰਨਦਾ ਨਹੀਂ। ਉਹ ਇੰਨਾ ਨਹੀਂ ਲੱਗਦਾ ਗੁਰੂ, ਕੱਢ ਦੇ, ਇੰਨਾ ਨਹੀਂ ਲੱਗਦਾ ਹੁੰਦਾ ਇਹ।
ਕਰ ਜਾ, ਅੱਧਾ ਬੱਠਲ ਕਿੱਥੋਂ?
ਦੋ ਕਰੰਡੀਆਂ ਪਾ ਲਾ, ਚਾਰ ਕਰੰਡੀਆਂ ਉਹਦੀਆਂ ਪਾ ਦੀ।
ਕੋਈ ਨਾ, ਵਧ ਗਈ ਵਾਧੂ ਵੱਧ ਖੜਦਾ ਹੁੰਦਾ ਗਾ ਚੁੱਲ੍ਹੇ ਤੇ।
ਨਹੀਂ, ਉਹ ਤਾਂ ਬੇਕਾਰ।
ਕਈ ਵਾਰ ਬੁੜੀਆਂ ਤਵਾ ਮਾਰਦੀਆਂ ਨੇ।
ਦੇਖੋ ਮੈਂ ਚੁੱਲ੍ਹੇ ਤੇ ਲਾਉਂਦੇ ਨੂੰ। ਮੈਨੂੰ ਕਹਿੰਦਾ ਵੀਡੀਓ ਨਾ ਬਣਾ, ਖੁੱਡੇ ਤੇ ਲਾਉਣਾ ਪਤਾ ਲੱਗ ਜੂਗਾ। ਚੱਕ ਲੈ।
ਦੱਸ ਨਾ ਗੱਲ ਨਾ।
ਕੱਢ ਦੇ ਹੋਰ। ਨਹੀਂ ਦੱਸਿਆ ਹੀ ਨਹੀਂ ਮੈਂ ਕਿਸੇ ਨੂੰ, ਨਹੀਂ ਦੱਸਦਾ, ਤੁਸੀਂ ਵੀ ਨਾ ਦੱਸਿਓ ਬਈ ਗਾਹਾਂ। ਊਂ ਹੀ ਗੱਟਾ ਖੋਲਤਾ ਬਿਨਾਂ ਗੱਲ ਤੋਂ, ਇੰਨਾ ਕੁ ਸੀਮੈਂਟ ਤਾਂ ਹੋਰ ਹੀ ਪਿਆ ਹੋਊਗਾ ਕਿਤੇ।
ਹੈ ਨਹੀਂ।
ਤੂੰ ਡੋਲ ਕੇ ਹਟੇਗਾ, ਹਟਦਾ ਨਹੀਂ ਓਨਾ ਚਿਰ ਨਾ। ਲਿਆਉਂ, ਇਹ ਕੀ ਆ ਓਏ? ਅੱਜ ਨਹੀਂ ਕੈਮਰਾ ਬੰਦ ਕਰ ਦਊਂ, ਕਹਿ ਦੇਣਾ ਮੇਰੀ ਵੀਡੀਓ ਨਹੀਂ ਬਣਾਉਂਦਾ। ਬਾਹਲਾ ਹਜੇ ਵੀ ਚੱਲ ਲੈ ਜਾ ਕੋਈ ਨਾ।
ਉਹ ਤਾਂ ਬਾਹਲਾ ਹੀ ਅੱਖਾਂ।
ਹੈਂ? ਉੱਥੇ ਖੜੂੰ ਮੈਂ, ਦੇਖੂੰ ਕਿੱਥੇ ਲਾਏਗਾ।
ਥੋੜਾ ਜਿਹਾ ਪਾਉਂਦੇ ਹੁੰਦੇ ਆ ਵਿੱਚ ਬਰੇਤੀ ਬਾਈ ਇਹਦੇ।
ਦੇਖੀ, ਦੇਖੀ ਕਾਲਿਆ।
ਬਾਹਲਾ ਜੋ ਮੰਨ ਲਾ।
ਤੇ ਹੋਰ ਕੱਢਾਂ? ਇਹ ਤਾਂ ਕਲਮੀਆਂ ਨੇ ਚੜਾਇਆ ਹੋਇਆ।
ਐਵੇਂ ਜਿਹੜਾ ਉਹ
ਆ ਜਾ ਮਾੜਾ ਜਿਹਾ ਯਾਰ ਕਰਕੇ ਜਾ, ਜਾਂ ਤਾਂ ਫਿਰ ਆ ਜਾ। ਇਹਨੂੰ ਆਖਿਆ, ਚਾਚੂ ਜੀ ਆ ਜਾਓ।
ਐਦੋਂ ਅੱਧਾ ਰੱਖ ਲਾ, ਵਾਧੂ ਰਹੂਗਾ ਉਹ। ਚਾਰ ਪੰਜ ਕਰੰਡੀਆਂ ਇਹ ਚ ਬਰੇਤੀ ਦੇ ਸਿੱਟ ਲਈ। ਉੱਡੂ ਉੱਡੂ ਕਰਦਾ ਮੋਟਰਸਾਈਕਲ ਤਾਂ ਅੱਜ।
ਲਾ ਦੇ, ਨਾ ਲਾ ਦੇ।
ਓਏ ਹਾਰਨ ਚੋਂ ਨਾ ਉਹ ਪਾਣੀ ਨਿਕਲ ਜਾਂਦਾ, ਉਹਨੂੰ ਬੁਝਾ ਦੇ ਥੋੜਾ ਜਿਹਾ ਮੋਟਰਸਾਈਕਲ ਧੋ ਕੇ। ਕੀ ਮਾਸੀ?
ਰੋਟੀ ਖਾ ਲੈ।
ਰੋਟੀ ਬਸ ਮੈਂ ਖਾ ਲਈ, ਰੋਟੀ ਤਾਂ ਵਾਹਵਾ ਚਿਰ ਦੀ ਖਾਧੀ ਮੈਂ ਨਾ, ਬਸ ਬੈਠ ਗਿਆ ਉਹੀ ਚਾਹ ਦੀ ਕੱਪੀ ਬਣਾ ਕੇ ਸ਼ੌਂਕ ਨਾਲ ਅੱਜ।
8 ਫੁੱਟ ਦੀ ਛੱਤ ਹੈ ਇਹ। ਕੀ ਕਹਿੰਦੇ ਨੇ ਕਮੈਂਟਾਂ 'ਚ ਵੀ ਨਹਾਉਣ ਵਾਲੇ?
ਬਹੁਤ ਆ, ਉਹ ਕਹਿੰਦੇ ਬਈ ਇਹਨੂੰ ਉਧੇੜਿਓ ਨਾ। ਹਾਂ ਬਈ ਸੋਹਣਾ, ਇੱਕ ਬਾਈ ਦਾ ਤੜਕੇ ਕਮੈਂਟ ਆਇਆ ਹੋਇਆ ਸੀਗਾ, ਵਧੀਆ ਫਿੱਟ ਆ ਕਹਿੰਦੇ।
ਹੁਣ ਕਾਲਾ ਮੰਨ ਗਿਆ ਕਹਿੰਦਾ।
ਤੇ ਉਹ ਮਗਰ ਕਹਿੰਦੇ ਉੱਥੇ ਵੀ ਉਹ ਉੱਥੇ ਚੱਲ ਜਿਵੇਂ ਆਪਣੀ ਵੀ ਸਕੀਮ ਹੈਗੀ ਆ, ਬਾਈ ਕਹਿੰਦਾ ਮਗਰ ਉੱਥੇ ਸ਼ੈੱਡ ਪਾ ਲਿਓ, ਕੋਈ ਗੱਡੀ, ਕੋਈ ਮੋਟਰਸਾਈਕਲ, ਟਰੈਕਟਰ ਜਾਂ ਦਾਣੇ ਲਾਹੇ ਜਾਂਦੇ ਆ ਹਾੜ੍ਹੀ ਵੇਲੇ ਜਿਹੜੇ ਢੋਲ ਚ ਪਾਉਣ ਵਾਲੇ, ਉਹ ਸ਼ੈੱਡ ਬਣ ਜੂ ਉੱਥੇ, ਪਿਛਲੇ ਥਾਂ ਖੁੱਲ੍ਹਾ ਰਹਿ ਜੂ ਵਧੀਆ, ਉੱਥੇ ਟਰਾਲੀ ਬੈਕ ਲਾ ਕੇ ਲਾਹ ਦਿਆ ਕਰਾਂ ਕਣਕ ਦੀ।
ਥਾਂ ਬਣਾਵਾਂਗੇ, ਟਰੈਕਟਰ ਰੁੜ ਗਈ।
ਗੱਡੀ ਅੱਗੋਂ ਯਾਰ ਆਪਾਂ ਥਾਂ ਬਣਾਵਾਂਗੇ, ਉਹੀ ਤਾਂ ਗੱਲ ਕਰਦੇ ਆ। ਹੋਰ ਕਾਲੀਆ? 10 ਮਿੰਟ ਲਾ ਰੱਖਿਆ ਇੱਥੇ।
ਤੂੰ ਲਾਇਆ।
ਉਹ ਇੱਥੇ ਓਏ, ਇੱਥੇ ਤਾਂ ਮੈਂ ਹੱਥ ਹੀ ਨਹੀਂ ਲਾਇਆ ਤੇਰੇ ਮੂੰਹ ਤੇ ਤਾਂ।
ਮੈਂ ਆਪ ਲਾਇਆ ਫਿਰ ਇੱਥੇ।
ਹੈਂ?
ਮੈਂ ਇੱਥੇ ਆਪ ਲਾਇਆ।
ਆਪ ਲਾਇਆ, ਚਲੋ ਸ਼ਾਬਾਸ਼ ਜੀ। ਮੈਨੂੰ ਕਹਿੰਦਾ ਦੱਸੀ ਨਾ ਖੁੱਡੇ ਤੇ ਲਾਉਨੇ ਆ ਵੀ। ਕਹਿੰਦਾ ਯਾਰ ਬੁਰੀ ਲੱਗਦੀ ਹੈ ਗੱਲ, ਕਹਿੰਦਾ ਚੁੱਲ੍ਹੇ ਤੇ ਲਾਉਨੇ ਆ ਕਹਿੰਦਾ।
ਉਹ ਤਾਂ ਬਾਹਲਾ ਮਾੜਾ ਹੈ।
ਬੜਾ ਤੇਜ਼ ਹੈ ਸ਼ੋਰ ਜਿਹਾ। ਸਕੂਲ ਕਿਉਂ ਨਹੀਂ ਜਾਂਦਾ ਤੂੰ?
ਉਹ ਅੱਜ ਸਾਡੇ ਘਰੇ ਨਹੀਂ ਹੈਗਾ ਕੋਈ।
ਤੂੰ ਬੜਾ ਰਾਖੀ ਰੱਖੀ ਬੈਠਾ, ਹੁਣ ਘਰੇ ਹੀ ਹੈਗਾ ਤੂੰ।
ਉਹ ਘਰੇ ਜਾਨਾ ਗਾ, ਘਰੇ ਕਹਿੰਦੇ।
ਉਹ ਘਰ ਆ ਬਈ ਇਹਦਾ ਸਾਹਮਣੇ ਵਾਲਾ ਸ਼ੋਰ ਦਾ।
ਜੇ ਕਿਸੇ ਨੇ ਆਉਣਾ ਹੋਇਆ ਮਿਲ ਜਿਓ।
ਹਾਂ, ਮਿਲ ਲਿਓ, ਨਾਂ ਸ਼ੋਭਾ ਮਿੱਤਰ ਦਾ, ਬਹਾਦਰ ਦਾ ਮੁੰਡਾ ਹੈਗਾ।
ਇਹਦੀ ਆਪਦੀ ਨਹੀਂ ਹੈਗੀ, ਤੈਨੂੰ ਸਮਝ ਕੋਈ ਆਊਗਾ, ਇਹਨੂੰ ਕੋਈ ਨਹੀਂ ਆਉਂਦਾ।
ਵੱਡਾ ਤੈਨੂੰ ਜਾਣਦਾ ਮੈਂ।
ਸੁਣ ਲਾ ਉਹਦੀ, ਸੁਣ ਲਿਆ ਕਰੋ ਯਾਰ, ਐਂ ਨਾ ਕਰਿਆ ਕਰੋ।
ਬੋਲੇ, ਬੋਲੇ।
ਵਾਹਿਗੁਰੂ। ਉਹ ਬੋਲਿਆ, ਤੈਨੂੰ ਬੁਲਾਈ ਜਾਂਦਾ ਆ। ਪੀਟਰ ਚੱਕ ਕੇ ਧਰ ਕੇ ਆਉਣਾ, ਆ ਜਾ। ਇਹ ਆ ਬਾਈ ਆਪਣੀ ਨਿਆਈ ਵਾਲੀ ਕਣਕ। ਖੈਰ ਸੁੱਖ ਨਾਲ ਸੋਹਣੀ ਉੱਗਰ ਆਈ। 18 ਤਰੀਕ ਨੂੰ ਬੀਜੀ ਸੀਗੀ।
ਹਾਂ, ਤੇ ਇੱਧਰ ਆ ਨਿਆਈ ਵਾਲਾ ਬੋਰ ਤੇ ਬੋਰ ਤੇ ਰੱਖਿਆ ਹੋਇਆ ਫੀਟਰ, ਜਿਹੜਾ ਪਹਿਲਾਂ ਆਪਾਂ ਪਹਿਲਾਂ ਪਹਿਲਾਂ ਚਲਾਇਆ ਸੀ। ਉਸ ਤੋਂ ਬਾਅਦ ਉਹ ਸੋਲਰ ਨਾਲ ਡੰਗ ਲਾ ਦਿੰਦੇ ਸੀਗੇ, ਚਲਾ ਲੈਂਦੇ ਸੀ ਚਾਚੇ ਕੀ ਸੋਲਰ, ਜੇ ਪਾਣੀ ਦੀ ਵਾਰੀ ਆ ਜਾਂਦੀ ਸੀਗੀ ਤੇ ਐਂ ਸਰੀ ਗਿਆ। ਤੇ ਇਹ ਮਿੱਤਰ ਬਲਜੀਤ ਸਿੰਘ ਦਾ ਭਾਈ ਫੀਟਰ, ਤੇ ਇਹਨੂੰ ਅੱਜ ਨਵਾ ਕੇ ਵਿਦਾ ਕਰਕੇ ਆਵਾਂਗੇ, ਉਹਨਾਂ ਦੇ ਘਰੇ ਛੱਡ ਆਵਾਂਗੇ। ਤੇ ਖੈਰ ਧੰਨਵਾਦ ਐਡਵਾਂਸ 'ਚ ਮਿੱਤਰ ਦਾ। ਤੇ ਨਾਲ ਲਿਆਂਦਾ ਚਾਚਾ ਗੱਲਾਂ ਸੁਣਨ ਵਾਸਤੇ। ਕੀ ਹਾਲ ਆ ਚਾਚਾ ਜੀ?
ਠੀਕ ਹੈ ਜੀ, ਵਧੀਆ।
ਸਤਿ ਸ੍ਰੀ ਅਕਾਲ। ਹੈਂ, ਕੀ ਪੈਪ ਤਾਂ ਉਹੀ ਸੀ, ਪਹਿਲਾਂ ਹੀ ਚਿਲਬ ਲੱਗੀ ਹੋਈ ਸੀ, ਢੋਲ ਚੋਂ ਕੱਢ ਕੇ ਲਿਆਂਦੀ ਇਹ।
ਧੋ ਕੇ ਲਿਆਓ ਪਾਣੀ ਚੋਂ।
ਉਹ ਤੇ ਮੂਹਰੋਂ ਮੂਹਰੋਂ ਮੂੰਹ ਪੂੰਝਦੇ ਜਿੰਨਾ ਇੰਨਾ ਤਾਂ ਚਾਹੀਦਾ ਨਹੀਂ ਆਪਣਾ, ਹੈਂ?
ਫੀਟਰ ਚੱਕਣ ਆ ਗਏ ਮੇਰਾ।
ਹਾਂਜੀ ਚਾਚਾ ਜੀ, ਫੀਟਰ ਚੱਕਣ ਆ ਗਏ। ਤੇ ਖੱਬਲ ਨੇ ਖੂਬ ਮਗੜੇ ਮਾਰ ਰੱਖਿਆ ਮੋੜ ਕੇ ਇੱਥੇ ਭਾਈ, ਰਾਉਂਡ ਅਪ ਨਹੀਂ ਮਾਰੀ ਸੀ ਉਰੇ, ਹੈਂ?
ਝੋਨਾ ਵਧੀਆ ਹੋ ਗਿਆ।
ਝੋਨਾ ਸੋਹਣਾ ਹੋ ਗਿਆ। ਝੋਨਾ ਬਸ ਡੰਗ ਲੈ ਗਿਆ ਵਧੀਆ।
ਹਾਂ, ਵਧੀਆ ਰਹਿ ਗਿਆ।
76 ਕੁ ਮਣ ਦਾ ਦੜਾ ਜਿਹਾ ਪੈ ਗਿਆ।
ਚਲੋ ਵਧੀਆ।
ਬਹੁਤ ਆ ਇਹਨਾਂ ਦਾ।
ਬਹੁਤ ਵਾਧੂ ਜੀ।
ਬਸ ਚੰਗੇ ਥਾਈਂ ਲੱਗਣ ਪੈਸੇ, ਜਿਵੇਂ ਸਿਆਣੇ ਕਹਿੰਦੇ ਹੁੰਦੇ ਆ।
ਹਾਂ, ਬਿਮਾਰੀ ਸ਼ਮਾਰੀ ਤੇ।
ਹਾਂ, ਤੇ ਇੱਧਰ ਭਾਈ ਚਾਚੇ ਹੋਰਾਂ ਦੀ ਕਣਕ ਆ, ਸੋਹਣੀ ਉੱਗਰੀ ਹੋਈ ਹੈ ਵੀ। ਖੈਰ, ਖਾਸ ਖਬਰ, ਚੜ੍ਹਦੀ ਕਲਾ ਪੂਰੀ?
ਚੜ੍ਹਦੀ ਕਲਾ, ਵਧੀਆ, ਮੌਜ ਹੈ।
ਮੌਜ ਆ।
ਇੱਕ ਪਾਸੇ ਛੱਡ ਦੇ ਪਾਣੀ।
ਠੀਕ ਹੈ ਜੀ, ਖਿੱਚ ਲਈ ਫਿਰ। ਰੇਹੜੀ ਨਹੀਂ ਪਾ ਕੇ ਲਿਆਏ ਓਏ? ਹੈਂ, ਰੇਹੜੀ ਰੇਹੜੀ ਕਰੀ ਜਾਂਦੇ ਸੀ ਪਹਿਲਾਂ।
ਰੇਹੜੀ ਹੁਣ ਬਣ ਗਈ।
ਹਾਂ, ਐਂ ਲੈ ਜਾਂਗੇ ਨਾ।
ਕੱਢ ਲਈ ਗੱਡੀ।
ਲੋਹੇ ਦਾ ਅੱਡਾ ਇਹਦਾ, ਖਿੱਚ ਕੇ ਲੈ ਜਾਂਗੇ ਇੱਥੋਂ।
ਕੱਢ ਲਈ ਗੱਡੀ ਬਾਹਰ।
ਜਾਂਦਾ ਕਿਤੇ ਹਨਾ। ਵਾਹਿਗੁਰੂ, ਵਾਹਿਗੁਰੂ ਜੀ।
ਇੱਥੇ ਐ ਰੱਖਾਂ ਇਹ ਫੁੱਟ।
ਮਿੱਟੀ ਮੁੱਟੀ ਵਿੱਚ ਇਹਨੂੰ ਖਿੱਚਣਾ, ਕਿੱਲੇ ਕੋਲੇ ਨਾ ਹੱਥ ਕਰੀਂ।
ਲਾ ਵੀ ਅੱਗੇ ਖਿੱਚ, ਅੱਗੇ ਖਿੱਚ ਲੋ।
ਇਕੱਠੇ ਜ਼ੋਰ ਨਹੀਂ ਲਾਉਂਦੇ। ਇੱਕ, ਦੋ, ਤਿੰਨ।
ਐ ਲਾ ਬਈ।
ਯਾਰ, ਪੂਰਾ ਪੱਟ ਹੁਣ। ਚੱਲ ਇੱਧਰ ਨੂੰ ਖਿੱਚ।
ਬੱਤਾ ਪੱਟ ਲਓ, ਬੱਤਾ।
ਬਾਹਰ ਰੱਖ ਦੇ।
ਲੈ ਵੀ ਘੜੂਕਾ ਆ ਗਿਆ ਬਲਦ ਵਾਲਾ।
ਮੋਟੂ ਆ ਗਿਆ ਤੇਰਾ ਯਾਰ ਚਾਚਾ ਓਏ।
ਉਧਰ ਕਰ ਲਾ।
ਹਾਂ, ਬੋਲ ਕੇ ਵੀ ਦੱਸ, ਮੇਰਾ ਯਾਰ ਆ ਮੋਟੂ।
ਲੈ ਵੀ ਮੋਟੂ ਮੇਰਾ ਯਾਰ ਆ ਰਿਹਾ, ਟਰੈਕਟਰ ਲੈ ਕੇ, ਬੈੱਡ ਵਾਲੀ ਟਰਾਲੀ ਵੇਚ ਕੇ ਆਇਆ ਝੋਨਾ ਤੇ ਵਧੀਆ ਭਾਅ ਲੱਗ ਗਿਆ ਹੋਵੇ ਤਾਂ ਵੀ ਚੰਗਾ ਹੈ। ਹਾਂ, ਤੇ ਵਧੀਆ।
ਫੋਨ ਲੈ ਕੇ ਉਹਨੇ ਵੜ ਗਿਆ। ਮੇਰਾ ਯਾਰ ਆਉਂਦਾ, ਵੀਡੀਓ ਬਣਾ ਦਿਆਂ।
ਚੰਗਾ ਜੀ। ਲੈ ਵੀ ਚੱਲ ਪਿਆ ਉਹ, ਝੋਨਾ ਵੇਚ ਕੇ ਆਇਆ ਤੇ ਵਧੀਆ ਭਾਅ ਲੱਗ ਗਿਆ ਹੋਵੇ ਵਿਚਾਰੇ ਦਾ, ਚੰਗਾ ਹੈ। ਲੈ ਵੀ ਫੀਟਰ ਵੀ ਚੱਕ ਲਿਆ ਮੁੰਡਿਆਂ ਨੇ, ਤਾਂ ਚੱਕ ਲਿਆ ਤੇ ਹੁਣ ਬਸ ਲੱਦਣ ਵਾਲਾ ਹੈ।
ਹੁਣ ਸੰਗਲ ਪਾ ਕੇ ਖਿੱਚ ਲਾਂਗੇ।
ਹਾਂ, ਲੈ ਵੀ ਆ ਬਲਦ ਰੇੜਾ ਦਿਖਾਈਏ ਤੁਹਾਨੂੰ। ਹੈਂ?
ਚੱਲ ਬਲਦ ਰੇੜਾ ਤਾਂ ਦਿਖਾ ਦੇ।
ਅੱਛਾ, ਤੇ ਕੱਟਣਾ ਦਾ ਖਾਣੂ ਹੈ।
ਆ ਗਿਆ ਚਾਚਾ।
ਹੈਂ?
ਫੋਨ ਆ ਗਿਆ ਤੇਰਾ।
ਹਾਂ, ਬਣ ਜੂ ਕੋਈ ਨਾ।
ਯਾਰ ਦੀ ਯਾਰ।
ਹੈਂ, ਐਂ ਤਾਂ ਦਿਖੀ ਜਾਂਦਾ ਬਲਦ।
ਨੰਬਰ ਆਇਆ?
ਲੰਬਰ ਚਾਚਾ ਇਹ
ਫੋਨ ਚੱਕ ਲਾ।
ਫੋਨ ਅਮਨੀ ਆਪਣੇ ਵਾਲਾ।
ਕੀ ਕਹਿੰਦਾ?
ਹੈਂ? ਚੱਲ ਉਹ ਬੋਚ ਕੇ ਜੇ। ਲੈ ਬਈ ਬਲਦ ਰੇੜਾ ਹੀ ਦਿਖਾ ਦੇ, ਚਾਚਾ ਕਹਿੰਦਾ ਤੂੰ ਬਲਦ ਰੇੜਾ ਨਹੀਂ ਦਿਖਾਇਆ। ਹੌਲੀ ਰੱਖੀਂ। ਉਹ ਡੱਕਾ ਲੱਗਿਆ ਹੋਇਆ ਸੀ, ਰੇਸ 'ਚ ਕੱਢਤਾ ਸੀ। ਕਿੱਲੇ ਨਾ ਪੱਟਿਆ ਜਾਵੇ, ਆਰਾਮ ਨਾਲ। ਚੱਲ, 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 ਚੱਲ। ਚੱਲ, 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 ਚੱਲ। ਹੌਲੀ, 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 ਹੌਲੀ। ਚੱਲ ਜਾਣ ਦੇ। ਹੈਂ? ਬਸ ਠੀਕ ਆ। ਚੱਲ, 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 ਲੋਟ ਆ। ਨਹੀਂ ਡਿੱਗਦਾ, ਨਹੀਂ ਡਿੱਗਦਾ, ਕੋਈ ਨਾ, ਟੈਨਸ਼ਨ ਨਾ ਲੈ। ਚੈ। ਇਹ ਪਹਿਲਾਂ ਰੇਹੜੀ ਪਾ ਕੇ ਲਿਆਉਂਦੇ ਸੀ ਨੌਜਵਾਨ, ਰੇਹੜੀ 'ਚ ਗੱਲੂ ਨੇ ਇੱਟਾਂ ਜਿਹੀਆਂ ਰੱਖੀਆਂ ਪਈਆਂ ਸੀਗੀਆਂ। ਤੇ ਫਿਰ ਮਨਪ੍ਰੀਤ ਕਹਿੰਦਾ, "ਯਾਰ ਲੋਹੇ ਦਾ ਅੱਡਾ ਖਿੱਚ ਲਿਆਉਣੇ ਆ, ਨਵ੍ਹਾਵਾਂਗੇ ਧੋਵਾਂਗੇ, ਫਿਰ ਛੱਡ ਆਵਾਂਗੇ।" ਲੈ ਜਾ। ਆ ਲੈ ਆਉਣਾ ਮੈਂ, ਹੌਲੀ ਹੌਲੀ ਆਏ ਚੱਲ। ਠੀਕ ਆ। ਹੋ ਬੱਲੇ। ਹਜੇ ਇੱਥੇ ਹੀ ਫਿਰਦਾ ਓਏ? ਲੈ ਤਾਂ ਗਿਆ ਸੀ ਪਹਿਲਾਂ, ਦੁਬਾਰੇ ਆਇਆ? ਠੀਕ ਆ, ਲਾ ਲਾ ਜਿੰਨਾ ਸੀਮੈਂਟ ਲਾਉਣਾ ਅੱਜ। ਲਾ ਚਾਚਾ ਨੇ ਆਪਣੇ ਆਉਂਦਿਆਂ ਨੂੰ ਛੰਡ ਕੱਢਤੀ। ਹਾਂ ਚਾਚਾ ਓਏ, ਆਪਣੇ ਆਉਂਦਿਆਂ ਨੂੰ ਤਾਂ ਛੰਡ ਕੱਢਤੀ। ਆ ਫੜੀਂ ਚਾਚਾ, ਬੱਤੇ ਜਿਹੇ ਡਿੱਗਣਗੇ। ਸਤਿ ਸ੍ਰੀ ਅਕਾਲ ਚਾਚਾ। ਓ ਚਾਚਾ, ਸਤਿ ਸ੍ਰੀ ਅਕਾਲ। ਬੀਨਕਾਂ ਲਈ ਬੈਠਾ ਜੀ। ਮਸਾਂ ਬੀਨਕ ਪੱਟੀ। ਸ਼ੈਂਪੂ ਸ਼ੈਂਪੂ ਲਿਆ, ਸਰਫਾਂ ਸੁਰਫਾਂ, ਮੁਗਲੈਲ ਤੇਲ।
ਗੱਲੂ ਦੀਆਂ ਗਾਜਰਾਂ।
ਹੈਂ? ਹਾਂ, ਵਧੀਆ ਹੋ ਗਈਆਂ।
ਹਿੰਮਤ ਵਾਲੀ ਬੁੜੀ ਹੈ।
ਹੋਰ।
ਕਹਿੰਦੇ ਨਹੀਂ ਵਿਹਲੀ।
ਹਿੰਮਤ ਵਾਲਾ ਗੱਲੂ ਆ।
ਨਹੀਂ, ਵਿਹਲੀ ਨਹੀਂ।
ਹਿੰਮਤ ਵਾਲਾ ਗੱਲੂ ਆ। ਕਿੱਥੇ?
ਉਰੇ। ਹਾਂਜੀ। ਲੋਟ ਆ, ਰੌਲਾ ਪਾ ਦਈਏ ਹੱਲਣ ਲੱਗਿਆ ਤਾਂ। ਉਹ ਵੀ ਲੈਂਕਾਂ ਤੇ ਧਰ ਲਿਆ ਫੀਟਰ ਤੇ ਮੈਂ ਨੌਜਵਾਨਾਂ ਨੂੰ ਕਿਹਾ ਸੀ ਮਾੜਾ ਜਿਹਾ ਸੰਗਲ ਪਾ ਲਈਏ, ਗੱਗੂ ਕਹਿੰਦਾ ਲੋੜ ਹੀ ਨਹੀਂ, ਪਿੱਛੇ ਖੜ੍ਹ ਜਾਂਦੇ, ਅੱਗੇ ਨੂੰ ਨਹੀਂ ਆਉਣਾ ਕਹਿੰਦਾ। ਨਿਗਾਹ ਰੱਖੀਂ ਮਾੜਾ ਜਿਹਾ, ਹੱਲੇ ਨਾ। ਇਸ ਮਿੱਤਰ ਦਾ ਨਾਂ ਭਾਈ ਬਲਜੀਤ। ਕੀ ਹਾਲ ਆ ਮਿੱਤਰਾ? ਫੀਟਰ ਆ ਗਿਆ ਤੇਰਾ ਨਵਾਂ, ਜਿਵੇਂ ਸੋਲਰ ਆਈ ਹੁੰਦੀ ਨਾ। ਆ ਚੱਕ ਕੇ ਲਿਆਇਆ ਸੀਗਾ ਮੈਂ ਸਰੀਆ ਜਿਹਾ, ਮਾੜਾ ਜਿਹਾ ਬੈਲਟ ਲਵਾ ਦੀਂ ਮੈਂ ਅੱਡੇ ਵਾਲਾ। ਆ ਘਰੇ ਧਰਨਾ ਗਾ। ਦੱਸ ਦੇ ਕਿੱਥੇ ਰੱਖਣਾ। ਚੱਲ ਵੜ ਮਾੜਾ ਜਿਹਾ। ਧੰਨਵਾਦ ਵੀ ਕਰਾਂਗੇ ਰੱਖ ਕੇ ਤੇਰਾ। ਮਾਣ ਇੱਜ਼ਤ ਤਹਿਤ ਭਾਈ ਧਰ ਲਿਆਂਦਾ। ਉਹ ਪਿੱਛੇ ਅੱਡੇ ਵਾਲਾ ਸਰਗਾ ਜਿਹਾ ਉਖੜਿਆ ਹੋਇਆ ਸੀਗਾ ਉਹ। ਉਹ ਨਾ ਬਾਹਲਾ ਨਾ ਕਰ ਅੱਗੇ। ਉਹ ਮਾੜਾ ਜਿਹਾ ਬੈਲਟ ਲਵਾਤਾ ਭਾਈ ਸਾਹਿਬ ਮਿਸਤਰੀ ਹੋਰਾਂ ਤੋਂ। ਹੈਂ?
ਫੋਨ ਤੇ ਲੱਗ ਗਿਆ ਨਾ ਯਾਰ।
ਤੂੰ ਇੰਨੀ ਕਾਹਤੋਂ ਕਰੀ ਨਾ, ਆਹ ਤਾਂ ਘਰ ਆਪਾਂ ਨਾਲ ਹੀ ਵੜਨਾ। ਹੋਰ ਮਿਸਤਰੀ ਜੀ, ਲੋਟ ਆ? ਧੰਨਵਾਦ ਜੀ ਤੁਹਾਡਾ ਵੀ। ਗੁੱਸੇ ਨਾ ਹੋ ਜਾਓ ਕਿਤੇ, ਧੰਨਵਾਦ ਨਹੀਂ ਕਰਿਆ ਮਿਸਤਰੀ। ਲੈ ਤਾਂ ਨਹੀਂ ਹੈਂਡਲ ਤੇਰਾ।
ਕੋਈ ਗੱਲ ਨਹੀਂ ਸਰ।
ਠੀਕ ਹੈ, ਤੇ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਅਤੀ ਧੰਨਵਾਦ ਤੇਰਾ ਭਾਈ। ਤੇ ਉਦੋਂ ਸਾਡਾ ਵਧੀਆ ਅਰਥ ਸਰ ਗਿਆ ਸੀਗਾ। ਉਦੋਂ ਬਾਅਦ ਫਿਰ ਚਾਚੇ ਕੀ ਸੋਲਰ ਆ ਗਈ, ਉਹਦੇ ਨਾਲ ਅਰਥ ਸਰ ਗਿਆ ਸੀਗਾ। ਹੁਣ ਆਪਣੀ ਸੋਲਰ ਆ ਜੂਗੀ। ਹੁਣ ਤਾਂ ਲਵੇ ਹੀ ਲੱਗੀ ਹੈ। ਹਾਂ।
ਹੋਰ ਚਾਹ ਪਾਣੀ?
ਚਾਹ ਪਾਣੀ ਬਸ, ਮਿਹਰਬਾਨੀ, ਸ਼ੁਕਰੀਆ ਤੁਹਾਡੇ ਵਾਲਾ।
ਉਹ ਇੱਥੇ ਫਿਰਦਾ ਉਹ ਕਿਤੇ।
ਠੀਕ ਹੈ, ਕਣਕ ਸੋਹਣੀ ਉਕਰੀ?
ਕਣਕ ਵਧੀਆ।
ਲੋਟ ਆ ਭਾਈ। ਉੱਪਰੇ। ਲੰਘ ਜਾ ਭਾਈ, ਲੰਘ ਜਾ। ਬਠਿੰਡਾ ਸਰਦੂਲਗੜ੍ਹ, ਬਠਿੰਡਾ ਸਿੱਧਾ ਸਰਦੂਲਗੜ੍ਹ, ਬਠਿੰਡੇ ਤੋਂ ਭਾਈ। ਓ ਇੱਧਰ ਜਾਵਾਂਗੇ, ਇੱਧਰ ਢੋਲ ਪਾਉਣੇ ਆ।
ਤੂੰ ਅੱਗੇ ਲੈ ਕੇ।
ਤਕੜੇ ਜੀ ਤਾਊ ਜੀ।
ਠੀਕ ਆ, ਵਧੀਆ। ਤੇ ਆ ਕੇ ਇੱਟਾਂ ਲਾਉਣੀਆਂ, ਸਾਸ ਮਾਰੀ ਜਾਂਦੇ ਆ ਬੇਬੇ।
ਹਾਂ, ਉਹ ਮਿਸਤਰੀ ਲੱਗਿਆ ਹੋਇਆ ਇਹਨਾਂ ਦੇ ਗੱਗੂ ਕੇ।
ਪਰਸੋਂ ਬੋਲੀ ਜਾਂਦਾ ਸੀ, ਉਹ ਪਿਛਲੇ ਵਾਰ ਅਸੀਂ ਮੋਬਾਈਲ ਲਾਈ ਸੀ।
ਹਾਂ।
ਮੈਨੂੰ ਆ ਤੂੰ ਮਿਲਦਾ ਉਹਨੂੰ, ਮੈਂ ਕਿਹਾ ਮੈਂ ਤਾਂ ਉੱਧਰ ਗਿਆ ਨਹੀਂ, ਗਿਆ ਨਹੀਂ।
ਵਧੀਆ ਸਿਹਤ?
ਠੀਕ ਆ ਰੂੜੀ।
ਇੱਧਰ ਜਾਣਾ ਹੁਣ ਗੱਗੂ ਕੇ, ਇੱਥੇ ਢੋਲ ਪਾਉਣੇ ਆ ਜਾ ਕੇ ਹੁਣ ਫਿਰ। ਆ ਫੀਟਰ ਛੱਡ ਕੇ ਆਏ ਸੀ ਪਹਿਲਾਂ।
ਮੈਨੂੰ ਤਾਂ ਤੂੰ ਆਖੀ ਜਾਂਦਾ ਕਿ ਖੇਤ ਵੀ ਵੱਟਾਂ ਪਾਉਣੀ ਹੈ।
ਹਾਂ, ਦੇਖਦੇ ਹੁੰਦੇ ਹੋ।
ਮੋੜ ਵੱਲ ਪਰਸੋਂ ਦੀ ਗੱਲ ਹੈ।
ਠੀਕ ਹੈ।
ਤੂੰ ਆਖੀ ਜਾਂਦਾ ਮੋਬਾਈਲ 'ਚ।
ਹਾਂ, ਹਾਂ, ਹਾਂ।
ਅਸੀਂ ਤਾਂ
ਲੋਟ ਆ। ਕੱਖ ਲੈ ਕੇ ਆਏ, ਕੱਖ?
ਹਾਂ।
ਉਹ ਰੱਖ ਕੇ ਪੰਡ ਹੈ।
ਇਹ ਆ ਭਾਈ ਸਾਡੇ ਪਿੰਡ ਦੇ ਮਿਹਨਤੀ ਬਜ਼ੁਰਗ। ਠੀਕ ਹੈ ਜੀ, ਮਿਹਰਬਾਨੀ। ਬਹੁਤ ਚਿਰ ਬਾਅਦ ਅੱਜ ਇਹ ਟੱਕਰੇ ਸੀ, ਮੇਰਾ ਹੁਣ ਧਿਆਨ ਨਹੀਂ ਸੀਗਾ ਇੱਧਰ। ਤੇ ਪਿੰਡ 'ਚ ਆਪਣੇ ਖੇਤੋਂ ਦੋ ਗੇੜੇ ਕੱਖਾਂ ਦੇ ਇਹ ਗੇੜੇ ਲਾ ਆਉਂਦੇ ਆ ਭਾਈ ਢੂਏ ਤੇ ਲੱਦ ਕੇ। ਉਹ ਲੈ ਜਾਂਦਾ ਚੜ੍ਹਾ ਕੇ ਮਿੱਤਰਾ। ਜੀ ਲੱਗਿਆ ਹੋਇਆ? ਠੀਕ ਹੈ। ਵਾਹਿਗੁਰੂ। ਛੇ ਸੱਤ ਜਣੇ ਚਾਹ ਪੀ ਹਟੇ ਸੀ, ਬਣਾਈ ਸੀਗੀ ਤੇ ਪਰ ਆਹ ਚੋਬਰ ਦੀ ਚਾਹ ਅਲੱਗ ਤੋਂ ਬਣੀ ਆ। ਇਹ ਮਾਸੀ ਤੇ ਕਾਲਾ ਉਦੋਂ ਨਾਲ ਦੇ ਪਿੰਡ ਗਏ ਹੋਏ ਸੀਗੇ ਤੇ ਅਸੀਂ ਆਪਦੀ ਚਾਹ ਆਪ ਧਰ ਲਈ ਸੀ। ਨਿੱਕਾ ਚਾਚਾ ਆਇਆ ਬੈਠਾ ਸੀਗਾ ਆਪਣੇ ਚਾਚੇ ਹੋਰੇ, ਤੇ ਅਸੀਂ ਤਿੰਨਾਂ ਚਾਰਾਂ ਜਣਿਆਂ ਦੀ ਚਾਹ ਬਣਾਈ ਸੀ ਉਹਨੇ। ਫਿਰ ਕਾਲੇ ਹੋਰੇ ਅਸੀਂ ਸਾਰੀ ਉਹ ਵੰਡ ਕੇ ਪੀ ਲਈ। ਮਾਸੀ ਹੋਰੇ ਆ ਗਏ ਤੇ ਇਹ ਕਹਿੰਦਾ ਚੋਬਰ ਨੇ ਕਹਿੰਦਾ ਮੈਂ ਤੁਹਾਡੀ ਚਾਹ ਨਹੀਂ ਪੀਂਦਾ ਤੇ ਆ ਸਪੈਸ਼ਲ ਹੁਣ ਪਾਈਆ ਖੰਡ ਵਾਲੀ ਚਾਹ ਪੀਊਗਾ ਤੇ ਫਿਰ ਇਹ ਕੰਮ ਨੂੰ ਕਿਸੇ ਨੂੰ ਹੱਥ ਪਾਊਗਾ। ਤੇ ਚਾਹ ਦੇ ਨਾਲ ਮੂੰਗਫਲੀ ਚੱਬਦਾ ਹੋਇਆ ਚੋਬਰ। ਤੇ ਉਹ ਪੱਟਦੇ ਆ ਆਹ ਪਿੱਲਰ ਦੇ ਦਾਲੇ ਲਾਈਆਂ ਇੱਟਾਂ ਜਿਹੜੀਆਂ, ਤੇ ਇਹਨੂੰ ਉਧਰ ਕੰਮ ਦਿੱਤਾ ਪਰਲੇ ਪਾਸੇ। ਚਾਚੇ ਨੇ ਸੱਦਿਆ ਤੈਨੂੰ, ਉਹ ਨਾਲੇ ਕਾਲੇ ਨੇ ਕਹਾ ਚੱਕ ਕੇ ਵਗ ਜਾ। ਉਹ ਕਾਲਾ ਕਹਿੰਦਾ ਬੁਰਜੀ ਤੂੰ ਕੱਲਾ ਦੇੜ ਦੇ। ਹੱਸ ਨਾ, ਚੌੜ ਨਹੀਂ ਗੀ। ਉਹ ਟੋਆ ਜਿਹਾ ਅੱਟ ਦੇ ਜਾ ਕੇ। ਚਾਹ ਤਾਂ ਪੀ ਲੈ, ਕੋਈ ਨਾ, ਮੈਂ ਤੈਨੂੰ ਚਾਹ ਨਹੀਂ ਕਹਿੰਦਾ ਵੀ ਪੀ ਨਾ। ਵਾਹਿਗੁਰੂ, ਵਾਹਿਗੁਰੂ ਜੀ। ਇੱਥੇ ਹੀ ਸਿੱਟ ਦਿੰਨੇ ਤਾਂ ਕੋਈ ਕੰਮ ਆ ਜਾਣੀ ਆ। ਢੇਰੀ ਲਾ ਦਿੰਨੇ ਆ ਵਿਚਾਲੇ। ਇੱਟ ਨਹੀਂ ਤੇਰੀ ਇੱਕ ਵੀ ਫੁੱਟਣ ਦਿੰਦੇ ਗੱਗੂ। ਅੱਜ ਹੁਣ ਕਰ ਲੈ ਜਿਹੜਾ ਕੰਮ ਕਰਨਾ, ਤੜਕੇ ਢੂਲਾ ਲਿਆਉਣਾ ਜਾ ਕੇ।
ਲੱਗਿਆ ਪਿਆ ਗਾ। ਅੱਟ ਦੇ, ਅੱਟ ਦੇ ਸਮਾਰ ਕੇ। ਤੇ ਸਮਾਂ ਦੁਪਹਿਰ ਦਾ ਹੋ ਗਿਆ ਬਾਈ। ਤੇ ਇੱਕ ਬਾਈ ਕਹਿੰਦਾ ਸੀਗਾ ਕਿ ਸਾਡੇ ਤਾਂ ਬਾਈ ਮਿਸਤਰੀ ਤੁਹਾਡਾ ਲੇਟ ਆਉਂਦਾ, ਸਾਡਾ ਤਾਂ ਵੀ 8 ਕੁ ਵਜੇ ਹੀ ਆ ਜਾਂਦਾ। ਤੇ ਦੋ ਤਿੰਨ ਗੱਲਾਂ ਬਾਈ, ਮਿਸਤਰੀ ਇੱਕ ਤਾਂ ਦੂਜੇ ਪਿੰਡੋਂ ਆਉਂਦਾ, ਇੱਥੋਂ 15 ਕਿਲੋਮੀਟਰ ਤੋਂ ਉਹ ਆਉਂਦਾ, ਉਹ ਮਿਰਜ਼ਿਆਣੇ ਪਿੰਡ ਤੋਂ। ਦੂਜੀ ਗੱਲ, ਉਹਨੂੰ ਵਿਚਾਰੇ ਨੂੰ ਸ਼ੂਗਰ ਆਇਆ ਬਈ, ਥੋੜ੍ਹਾ ਜਿਹਾ ਤਾਂ ਲੇਟ ਹੋ ਜਾਂਦਾ, ਟੀਕਾ ਲਵਾ ਕੇ ਆਉਂਦਾ ਸਵੇਰੇ। ਤੜਕੇ ਆਥਣੇ ਦੋ ਟੀਕੇ ਲੱਗਦੇ ਹੈਗੇ, ਤਾਂ ਕਰਕੇ ਚੱਲ ਵੀ ਕੀ ਅੱਧਾ ਪੌਣਾ ਘੰਟਾ ਕੰਮ ਘੱਟ ਹੋ ਜਾਊਗਾ ਮਾਸੀ ਹਨਾ।
ਹੋ ਗਿਆ ਕਿ ਨਾ, ਊਈਂ ਕੰਮ ਵਧੀਆ ਵਿਚਾਰਾ।
ਹਾਂ, ਕੰਮ ਚੱਲ ਠੀਕ ਆ, ਵਧੀਆ ਕਰਦਾ ਗਾ ਬਈ, ਸਿਆਣਾ ਗਾ ਬਾਹਲਾ।
ਜਿਹੜਾ ਵੱਡਾ ਹੈੱਡ ਸੀ ਉਹਦਾ ਭਰਾ ਹੈ।
ਹਾਂ, ਪਹਿਲਾਂ ਜਿਹੜਾ ਮੇਨ ਆਇਆ ਸੀ ਕੋਠੀ ਪਾਉਣ, ਉਹਦਾ ਸਗਾ ਭਾਈ ਹੈਗਾ। ਤੇ ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਜਾਂਦਾ, ਤੜਕੇ ਟੀਕਾ ਟੂਕਾ ਲਵਾ ਕੇ ਆਉਂਦਾ ਵਿਚਾਰਾ, ਸ਼ੂਗਰ ਦਾ ਮਰੀਜ਼ ਹੈਗਾ। ਤੇ ਤਾਂਹੀਓ ਲੇਟ ਹੋ ਜਾਂਦਾ। ਪਹਿਲਾਂ ਵਾਲਾ ਉਹ ਰਾਸ਼ਾ ਆਉਂਦਾ ਹੁੰਦਾ ਸੀ ਜਿਹੜਾ, ਉਹ ਤਾਂ ਬਈ ਪਤਾ ਨਹੀਂ ਕਦੋਂ ਟਪਕ ਪੈਂਦਾ ਸੀ।
ਉਹਦਾ ਪਤਾ ਹੀ ਨਹੀਂ ਸੀ 8 ਵਜੇ ਆ ਗਿਆ ਕਿ 7 ਵਜੇ ਆ ਗਿਆ।
7:30 ਵਜੇ, 7:15 ਵਜੇ, 8 ਵਜੇ, 8:15, ਬਸ ਇਹੋ ਜਿਹੇ ਟਾਈਮ ਆਉਂਦਾ ਹੁੰਦਾ ਸੀ ਉਹ। ਜਿੰਨੇ ਮਰਜ਼ੀ ਧੁੰਦ ਕੋਰਾ ਹੁੰਦਾ ਸੀ, ਉਹ ਉਹੀ ਟਾਈਮ ਹੀ ਆ ਜਾਂਦਾ। ਮੈਂ ਨੰਬਰਦਾਰ ਘਰੇ ਆ ਚਾਚਾ? ਘਰੇ ਆ। ਸਾਈਨ ਜੇ ਕਰਾ ਕੇ ਲਿਆਉਣੇ ਆ ਫਾਰਮ ਤੇ। ਲੱਗਿਆ ਰਹਿ, ਲੱਗਿਆ ਰਹਿ ਫੌਜੀਆ। ਹੈਂ?
ਉਹ ਸੀ, ਉਹੀ
ਉਹ ਆ ਗਏ ਸੁਪਰ ਸੀਡਰ ਵਾਲੇ। ਇੱਕੋ ਆ ਮੈਨੂੰ ਲੱਗਦਾ, ਕਿੱਥੇ ਆ ਗਏ? ਕਰਾ ਲਿਆ ਆ? ਉਹ ਕਹਿੰਦਾ ਮੈਂ ਕਰਾ ਲਿਆ ਸਾਈਨ। ਤਾਂ ਆ ਗਿਆ ਮੈਂ ਕਰਾ ਕੇ ਉਸ। ਤਾਇਆ, ਓ ਨੰਬਰਦਾਰਾ, ਤਾਇਆ ਘਰੇ ਆ ਤਾਈ? ਆਥਣੇ ਆਊਗੇ। ਪਾਸੇ ਗਿਆ ਕਿਤੇ ਕਿ ਇੱਥੇ ਆ? ਠੀਕ ਆ, ਮਾੜੇ ਜਿਹੇ ਸਾਈਨ ਜੇ ਕਰਾਉਣੇ ਸੀ। ਆ ਫੇਰ ਆ ਜਾਊਂ ਕੋਈ ਨਾ। ਠੀਕ ਹੈ ਜੀ। ਨੰਬਰਦਾਰ ਦਾ ਘਰ ਬਈ ਭਾਈ ਇੱਥੇ ਹੀ ਸਾਹਮਣੇ ਹੀ ਆ ਕਾਲੇ ਕੇ ਘਰ ਦੇ। ਫੇਰ ਆ ਜਾਂਗੇ। ਚੱਲ। ਅੱਜ ਮਿਸਤਰੀ ਨਹੀਂ ਆਇਆ ਤੇ ਥੋੜ੍ਹੀ ਜਿਹੀ ਰੈਲ ਵਾਹੀ ਆ। ਤੇ ਕਾਲੇ ਨੇ ਤੇ ਚਾਚੇ ਨੇ ਉੱਥੋਂ ਉੱਠ ਕੇ ਆ ਕੇ ਬਾਗ ਚ ਲਾ ਲਈ ਡਿਊਟੀ। ਇੱਥੇ ਬਾਗ ਹੀ ਹੁੰਦਾ ਸੀ ਚਾਚਾ ਪਹਿਲਾਂ ਤਾਂ, ਇੰਨੇ ਬੂਟੇ ਪੱਟਦੇ ਹਨਾ, ਆਹ ਤੂੜੀ ਵਾਲਾ ਬਣਾਉਣ ਦੇ ਚੱਕਰ 'ਚ।
ਇਹ ਤਾਂ ਸਾਫ਼ ਹੀ ਹੋ ਜਾਣੇ ਆ ਤਾਂ ਤੂੰ ਰੁਕ ਥੋੜ੍ਹਾ ਟਾਈਮ।
ਆਹ ਨਿੰਬੂ ਦੇਖ ਚਾਚਾ।
ਬਾਅਦ ਚ ਲਾਵਾਂਗੇ ਬੂਟੇ ਤਾਂ।
ਛੋਟੇ ਜਿਹੇ ਬੂਟੇ ਤੇ।
ਇਹ ਤਾਂ ਲੈ ਗਿਆ।
ਤੇ ਇੱਥੇ ਭਾਈ ਇਹ ਗੱਲਮ ਗੱਲੀ ਹੋ ਰਹੇ ਗੇ। ਇੱਕ ਆਹ ਸਾਹਮਣੇ ਵਾਲਾ ਨੌਜਵਾਨ ਬੈਠਾ ਸੀ, ਉੱਠ ਕੇ ਵਗ ਗਿਆ। ਮੈਂ ਕਿਹਾ ਕਿਤੇ ਚਾਚਾ ਤੂੰ ਵਗ ਗਿਆ ਪੀ ਕੇ ਚਾਹ? ਮੈਂ ਕਿਹਾ ਚਾਚਾ ਹੀ ਉੱਡ ਗਿਆ, ਗੱਲਾਂ ਸੁਣਾ ਕੇ ਨਹੀਂ ਗਿਆ, ਚਾਹ ਪਿਆਉਂਦੇ ਰਹਿ ਗਿਆ ਮੈਂ ਕਿਹਾ ਮੈਂ।
ਤੇ ਆਹ ਲਸਣ ਦੀ ਬਾੜੀ 'ਚ ਬੈਠੇ ਆਂ ਅਸੀਂ, ਇੱਧਰ ਬਾਗ ਹੈ।
ਲਸਣ ਗੁੱਡਣ ਵਾਲੀ ਹੋਈ ਪਈ ਆ।
ਇਹ ਤਾਂ ਕਿਹੜੇ
ਬੇਰੀਆਂ ਹੈ।
ਔਲੇ ਦਾ ਕਾਲਾ ਤੇਰਾ ਡੈਡੀ ਕਹਿੰਦਾ ਵੀ ਦੋ ਬੂਟੇ ਲਾਉਣੇ ਸੀ, ਮੈਨੂੰ ਪਤਾ ਹੀ ਨਹੀਂ ਸੀ ਕਹਿਰੇ ਦੇ ਔਲੇ ਨਹੀਂ ਲੱਗਦੇ, ਕਹਿਰੇ ਬੂਟੇ ਦੇ ਦੋ ਇਕੱਠੇ ਹੋਣ ਫੇਰ ਲੱਗਦੇ ਆ।
ਕਹਿਰਾ ਵੀ ਪੱਟ ਲਾਣਾ।
ਇਹ ਮੈਂ ਕਹਿਣਾ ਕੁਛ ਨਹੀਂ ਰਹਿਣਾ ਇੱਥੇ, ਮੈਂ ਬਾਅਦ ਚ ਲਾਊਂਗਾ ਆਪਦੇ ਹਿਸਾਬ ਨਾਲ। ਇਹਨਾਂ ਨੇ ਪਹਿਲਾਂ ਊਂ ਲਾ
ਆਹ ਬਈ ਉਹ
ਫੇਰ ਆਹ ਬੇਰੀ ਪੱਟ ਦਈਏ ਆਪਾਂ।
ਇਹ ਉਹ ਕਰਾਂਗੇ ਤੇ ਬੇਰ ਖਾਏ ਦਾ ਬੇਰ ਖਾਵਾਂਗੇ।
ਨਾ, ਬਾਹਲੇ ਵਧੀਆ। ਪਿਛਲੇ ਸਾਲ ਤਾਂ ਥੋੜੇ ਸੀਗੇ, ਬਹੁਤ ਸਵਾਦ ਬੇਰ ਪੱਕਦੇ ਆ ਇਹਦੇ।
ਇਹ ਤਾਂ ਕੱਚੇ ਨੇ, ਊਂ ਖਾਈ ਜਾਂਦਾ ਗਾ ਇਹ।
ਦੂਜੇ ਬੇਰ ਨੇ ਇਹ।
ਬਣ ਗਏ।
ਉਹ ਆੜੂਆਂ ਦਾ ਬੂਟਾ ਆ ਗਿਆ ਤੇ ਆਹ ਆ ਗਿਆ ਉਹਦਾ ਭਾਈ।
ਇਹ ਕੀ ਹੁੰਦੇ, ਸੇਬ ਬੇਰ ਨੇ, ਸਿਉਆਂ ਵਾਲੇ ਬੇਰ ਆ ਇਹ।
ਹੁੰਦੇ ਤਾਂ ਲਾਲ ਹੁੰਦੇ ਹੁੰਦੇ ਨੇ।
ਸਵਾਦ ਬੇਰ ਨੇ ਇਹ।
ਬੂਟੇ ਤਾਂ ਬਥੇਰੇ ਕੱਸਦੇ ਲਾਉਣ ਵਾਲੇ ਨੇਗੇ ਭਰਤ ਪੈ ਕੇ ਲਾਉਣੀ।
ਇਹਦਾ ਅਚਾਰ ਪਾ ਕੱਚੇ ਬੇਰ ਤੋੜ।
ਤੂੰ ਮੈਂ ਉੱਥੇ ਦੋ ਗੱਲਾਂ ਸੁਣਾ ਆਂਦਾ, ਮੈਂ ਬੁਰਜੀ ਢਾਉਂਦਾ ਕੱਲਾ ਉੱਧਰ ਗਿਆ ਉੱਥੇ।
ਅੱਛਾ, ਢਾਇਆ।
ਢਾਤੀ।
ਤੇ
ਅੱਧੀ ਕੁ ਰਹਿ ਗਈ, ਉਹਨੇ ਪਾਪਾ ਕਹਿੰਦਾ ਸਾਈਨ ਕਰਾ ਕੇ ਲਿਆਈਂ, ਉੱਧਰੋਂ ਬੋਲ ਮਾਰਤਾ।
ਅਚਾਰ ਪਾ ਲਾ ਬੇਰਾਂ ਦਾ।
ਬੇਰਾਂ ਦਾ?
ਡੇਲਿਆਂ ਵਰਗਾ ਬਣ ਜੂਗਾ।
ਪੈ ਜੂਗਾ।
ਹਨਾ? ਹੋਰ ਪਾ ਕੇ ਦੇਖ ਲੈਣਾ, ਉਹ ਇਹੋ ਜਿਹੀਆਂ ਚੀਜ਼ਾਂ ਨਹੀਂ ਪੈਂਦੇ। ਹੋਰ ਅਚਾਰ ਕੋਈ ਅੰਬ ਕੋਈ ਐਂ ਥੋੜ੍ਹੀ ਵੀ ਅਚਾਰ ਵਾਸਤੇ ਬਣਾਏ ਨੇ, ਉਹ ਤਾਂ ਖਾਣ ਵਾਸਤੇ ਬਣਾਏ ਸੀ।
ਕੱਚਿਆਂ ਦਾ ਉਹ ਬਣਾ ਲੈਂਦੇ ਆ ਅਚਾਰ।
ਕੱਚਿਆਂ ਦਾ ਅੰਬ ਬਣਾਇਆ ਹੁਣ ਆਪਾਂ ਇਹਦਾ
ਕੱਚਿਆਂ
ਕੱਚਿਆਂ ਦਾ ਅਚਾਰ।
ਹਾਂ, ਇਹਦਾ ਆਪਾਂ ਕਿਹੜਾ ਬਰਸੀਨ ਦੇ ਉਹ ਤੋਂ ਉਹ ਤੋੜ ਲਿਆ ਟੂਸੇ ਜੇ।
ਹਾਂ।
ਤੇ ਭੁਰਜੀ ਬੜੀ ਚੰਗੀ ਬਣੀ।
ਅੱਛਾ।
ਹਾਂ, ਮਿਰਚਾਂ ਪਾਉਣੀਆਂ ਵਿੱਚ ਉਹਦੇ, ਹੈਂ।
ਕਰਾਰ ਆਉਣ ਲੱਗ ਗਿਆ ਕਿ ਨਹੀਂ?
ਸਾਗ ਵਾਲਾ ਕੰਮ ਹੀ ਆ।
ਹਾਂ, ਕਾਹੇ ਚ ਲਾ ਉਹ
ਜਿਵੇਂ ਮੇਥੇ ਆ, ਹਾਲੋਂ ਦੀ ਬਣਾ ਲੈਂਦੇ ਆ।
ਮੇਥਿਆਂ ਦੇ ਜਾਂ ਉਹਦੇ ਪਰ ਟੂਸੇ ਤੋੜ ਕੇ ਭੁਰਜੀ ਬਣਾਉਂਦੇ ਆ ਛੋਲਿਆਂ ਦੀ।
ਸਾਗ ਵੀ ਹੁਣ ਹੈ ਤਾਂ ਹਰਾ ਹੀ ਆ ਉਹ।
ਟੂਸੇ ਤੋੜ ਕੇ ਕਾਹੇ ਦੀ ਚੀਜ਼ ਦਾ ਬਣਾ, ਨਾਲੇ ਬੇਰਾਂ ਦਾ ਹੁਣ ਆਪਾਂ ਅਚਾਰ ਪਾ ਸਕਦੇ ਆ।
ਉਹ ਚਲਾਈ ਜੀ ਦਾ ਬਣਾਉਂਦੇ ਹੁੰਦੇ ਇੱਕ।
ਹਾਂ, ਕਾਸੇ ਦੇ ਬਣਾ।
ਚਲਾਈ ਦਾ ਹੁਣ ਤਾਂ ਰਹੀ ਨਹੀਂ।
ਉਹ ਚਾਚਾ ਬਣਾਉਂਦਾ ਹੁੰਦਾ ਸੀ, ਬੜਾ ਸਵਾਦ ਉਹੀ ਜਿਹੀ ਬਣ ਜਾਂਦਾ ਹੁੰਦਾ ਸੀ ਉਹ।
ਉਹ ਚਲਾਈ ਵਾਲੇ, ਉਹ ਤਾਂ ਪਹਿਲਾਂ ਉੱਥੋਂ ਲਿਆਉਂਦੇ ਹੁੰਦੇ ਸੀ ਆਪਾਂ।
ਹੱਥ ਪਏ ਆ ਉਧੜੇ।
ਵਧੀਆ ਚੀਜ਼ ਬਣਦੀ ਚਲਾਈ ਬਣੀ।
ਆਪਾਂ ਪਰਾਂ ਹੁੰਦੇ ਪਹਿਲਾਂ।
ਤੂੰ ਹੀ ਕਰ ਦੇ ਚਾਚਾ ਸਾਈਨ ਯਾਰ।
ਜਿਵੇਂ ਹੁਣ
ਕਿਹਨੇ ਕਰਨੇ ਆ? ਮੈਂ ਮਾਰ ਦੇਣਾ ਘੁੱਗੀ।
ਹੈ ਓਏ।
ਘੁੱਗੀ ਨਾ ਮਾਰਦੀਂ।
ਅਚਾਰ, ਸਾਗ ਵੀ ਆਪਾਂ ਚੂੜੀਆਂ ਰੱਖ ਲੈਂਦੇ ਆ ਵੀ ਕਰੁੱਤਾ ਸਾਗ ਖਾ ਲਾਂ।
ਹਾਂ।
ਉਸ ਹਿਸਾਬ ਨਾਲ ਸਵਾਦ ਨਾਲ, ਰੁੱਤ ਦੇ ਹਿਸਾਬ ਨਾਲ ਚੀਜ਼ ਸਵਾਦ ਲੱਗਦੀ ਹੈ।
ਹਾਂ, ਸਿਆਣੀ ਗੱਲ ਆ।
ਐਂ ਤਾਂ ਲੋਕ ਸੁਕਾ ਕੇ ਰੱਖਣ ਲੱਗ ਰਹੇ ਨੇਗੇ ਹੁਣ।
ਹੁਣ ਗਾਜਰਾਂ ਲਾ ਲਾ, ਅੱਜ ਕੱਲ੍ਹ ਸਵਾਦ ਲੱਗਣੇ ਆ, ਜੇ ਆਪਾਂ ਇਹ ਤੋਂ ਪਹਿਲਾਂ ਖਾਂਦੇ ਸਵਾਦ ਨਹੀਂ ਲੱਗਦੀ।
ਗਰਮੀ 'ਚ ਖਾ ਕੇ ਦੇਖ।
ਹਾਂ, ਨਹੀਂ ਖਾਈ ਦੀਆਂ।
ਉਹ ਬੇਵੱਤੀਆਂ ਹੀ ਆ ਗਈਆਂ।
ਓਪਰਾ ਜਿਹਾ ਲੱਗਦਾ ਨਾਲੇ।
ਹਾਂ, ਕੱਦੂਆਂ ਦੇ ਕੱਦੂ ਹੁਣ ਤਾਂ ਅੱਜ ਕੱਲ੍ਹ, ਹੁਣ ਤਾਂ ਹਜੇ ਖਾਈ ਜਾਂਦੇ, ਲੱਗਣ ਲੱਗ ਰਹੇ ਆ। ਇਹ ਤੋਂ ਪਹਿਲਾਂ ਅੱਗੇ ਕੋਈ ਨਾ, ਉਹ ਅੱਜ ਕੱਲ੍ਹ ਹੈਗੇ ਤੋਰੀਆਂ ਚੱਲੀ ਜਾਂਦੀਆਂ।
ਨਹੀਂ, ਹੁਣ ਆਹ ਵੱਲ ਖੜੀ ਆ, ਸੋਹਣੇ ਚੂਏ ਲੱਗੇ ਪਏ ਇਹਦੇ।
ਗਰੀ ਦੇ ਕੱਦੂ ਲੱਗੇ ਪਏ ਨਾ।
ਹਾਂ, ਵੀ ਦੇਖਣ ਨੂੰ ਤਾਂ ਬਹੁਤ ਸੋਹਣੇ ਲੱਗਣਗੇ, ਪਰ ਸਬਜ਼ੀ ਨਾ ਹੁਣ ਉਹੋ ਜਿਹੀ ਸਵਾਦ ਨਹੀਂ ਬਣਦੀ ਬਾਅਦ ਚ।
ਤੇਰੇ ਸਬਜ਼ੀ ਤਾਂ ਹੁਣ ਬਣਾਈ ਸੀ ਤੇ ਥੋੜੇ ਦਿਨ ਹੋ ਗਏ, ਤੂੰ ਤਾਂ ਖਾਂਦੇ ਨਹੀਂ ਹੈਗੇ।
ਇਹ ਭਾਈ ਕੱਦੂਆਂ ਦਾ ਸ਼ੌਕੀਨ ਆ ਚੋਬਰ।
ਨਹੀਂ ਖਾਂਦਾ।
ਹਾਂ।
ਜਮਾਂ ਘਿਓ ਵਰਗੀ ਸੀਗੀ, ਪਤਾ ਨਹੀਂ ਘਿਓ ਹੀ ਆ ਦੇ ਸੀਗਾ।
ਘਿਓ 'ਚ ਭੁੰਨੇ ਸੀਗੇ।
ਚੱਲ ਬਣ ਤਾਂ ਜਾਂਦੀ ਆ, ਚੱਲ ਬਣਨ ਨੂੰ ਕੀ ਹੈ, ਸਵਾਦ ਤਾਂ ਲੱਗਦਾ।
ਉਹ ਦੋ ਬੰਦੇ ਹੋਰ ਆ ਗਏ। ਵੀਡੀਓ ਚੱਲੀ ਜਾਂਦੀ, ਕਹਿੰਦਾ ਗਾਂਹ ਹੀ ਚੱਲ ਵੜ।
ਠੀਕ ਆ ਫਿਰ।
ਇਹ ਬਾਹਲਾ ਸੰਗਦਾ ਹੈਗਾ।
ਸੰਗਦਾ ਇਹ ਥੋੜਾ ਹੈ ਹੀ ਏਦਾਂ ਦਾ ਇਹ।
ਆ ਜਾਓ, ਬੰਦ ਕਰਤੀ ਵੀਡੀਓ।
ਬੰਦਾ ਵਧੀਆ ਹੈਗਾ।
ਬੰਦਾ ਤਾਂ ਠੀਕ ਹੈਗਾ।
ਜਿਹੜੀ ਗੱਲ ਹੈ।
ਆ ਚੱਲਦੇ ਆ ਚਾਚਾ ਅੰਦਰ, ਉੱਥੇ ਸੁਣਾ ਦੀਂ ਦੋ ਗੱਲਾਂ ਮੈਨੂੰ ਯਾਰ।
ਗੱਲ ਤੈਨੂੰ ਬਾਅਦ ਚ ਸੁਣਾਵਾਂਗੇ, ਅਸੀਂ ਆਪਦੀਆਂ ਗੱਲਾਂ ਕਰਨੀਆਂ, ਇਹ ਥੋੜੀਆਂ ਹੀ ਰਹਿ ਗਈਆਂ ਸਾਡੀਆਂ, ਤੂੰ ਜਾ।
ਫਿਰ ਮੈਨੂੰ ਭੇਜ ਦਿਓ।
ਤੇ ਤੇਰੇ ਕੰਮ ਦੀਆਂ ਨਹੀਂ।
ਫਿਰ ਮੈਂ ਜਾਂਦਾ ਲੱਗਾ।
ਤੂੰ ਜਾਂਦਾ ਲੱਗਾ। ਤੂੰ ਡੰਡੀ ਪੈ, ਡੰਡੀ ਪੈ ਤੂੰ।
ਚੰਗਾ, ਠੀਕ ਹੈ, ਮੈਂ ਜਾਨਾ ਉਹ ਬੁਰਜੀ ਦੇ ਅੜ ਕੇ ਯਾਰ।
ਵਗ ਜਾ, ਮੈਂ ਬਾਕੀ ਕੰਮ।
ਐਂ ਕਿਵੇਂ ਮੋੜ ਲਾ ਯਾਰ, ਇੱਥੇ ਵੀ ਕੈਮਰਾ ਚੱਲ ਜੂਗਾ। ਅੰਦਰ ਲਾ ਦੇ ਓਏ ਮਗਰਲੇ ਪਾਸੇ। ਉੱਥੇ ਮੈਂ ਵੀਡੀਓ ਬਣਾਈ ਜਾਂਦੇ ਸੀ, ਕਹਿੰਦਾ ਗਾਂਹ ਹੀ ਚੱਲ ਵੜ ਇੱਥੇ ਤਾਂ, ਕਹਿੰਦਾ ਵੀਡੀਓ ਬਣਾਈ ਜਾਂਦੇ। ਹੋ ਉੱਥੇ ਲਾ ਰੱਖੀ ਗੱਗੂ ਦੀ ਡਿਊਟੀ ਬਈ, ਟੋਆ ਜੱਟੀ ਜਾਂਦਾ ਸੀ ਨੌਜਵਾਨ। ਖੈਰ ਤਕੜਾ ਤਾਂ ਪੂਰਾ ਗਾ, ਗੱਲ ਕਰ ਕੰਮ ਤੋਂ ਥੋੜਾ ਚੱਲ ਜਾਂਦਾ ਕਈ ਵਾਰੀ।
ਚੈੱਕ, ਆਪਾਂ ਆਪਣੀ ਬਣਦੀ ਡਿਊਟੀ ਲਾਤੀ ਆ, ਪਿੱਲਰ ਤੇ ਡਿਊਟੀ ਲਾਈ ਸੀ। ਕਾਲਾ ਕਹਿੰਦਾ ਤੂੰ ਆਹ ਕਰ ਦੇ, ਅਸੀਂ ਕੁਛ ਹੋਰ ਕਰ ਲਾਂਗੇ। ਫਿਲਹਾਲ ਕੋਈ ਬਾਹਲਾ ਕੰਮ ਅੱਜ ਹੈ ਵੀ ਨਹੀਂ ਕਰਨ ਨੂੰ ਕੋਈ। ਕੱਲ੍ਹ ਨੂੰ ਤੜਕੇ ਢੂਲਾ ਵਗੈਰਾ ਚੱਕ ਕੇ ਲਿਆਵਾਂਗੇ, ਤੜਕੇ ਆਉਣਾ ਮਿਸਤਰੀ ਬਾਈ ਨੇ। ਕੀ ਕਰੀ ਸੀ?
ਚਾਹ।
ਕਿਉਂ? ਅੱਛਾ, ਮੰਮੀ ਪੁੱਛਦੇ ਕਿਹਨੇ ਬਣਾਈ ਹੈ। ਗੱਗੂ ਨੂੰ ਅੱਡ ਚਾਹ ਬਣਾ ਕੇ ਪਿਆਈ ਆ, ਉਦੋਂ ਬਾਅਦ ਪਾਈ ਆ ਮਿੱਠੇ ਵਾਲੀ।
ਉਹ ਮਿੱਠਾ ਵੀ ਆ ਰੰਗ।
ਹਾਂ, ਚੈੱਕ ਬਈ, ਐਸੇ ਦੇ ਨਾਲ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਆ। ਉਸ ਤੋਂ ਬਾਅਦ ਥੋੜ੍ਹੇ ਮੋਟੇ ਕੰਮ ਜੇ ਕਰੇ, ਪਰ ਵੀਡੀਓ ਨਹੀਂ ਬਣਾਈ ਬਹੁਤੀ। ਤੇ ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਤੁਸੀਂ ਵੀਡੀਓ ਲਈ ਸਮਾਂ ਕੱਢ ਕੇ ਅੰਤ ਤੱਕ ਵੀਡੀਓ ਨੂੰ ਪਰਿਵਾਰਾਂ ਸਮੇਤ ਬੈਠ ਕੇ ਦੇਖਦੇ ਹੋ। ਧੰਨਵਾਦ ਇੱਕ ਵਾਰ ਫਿਰ ਤੋਂ, ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।